ਸਮਰਾਲਾ ਦੇ ਕੋਆਪਰੇਟਿਵ ਬੈਂਕ ਵਿੱਚ ਉਸ ਸਮੇਂ ਹੰਗਾਮਾ ਦੇਖਣ ਨੂੰ ਮਿਲਿਆ, ਜਦੋਂ ਅਲੱਗ-ਅਲੱਗ ਪਿੰਡਾਂ ਦੇ ਸੌ ਤੋਂ ਡੇਢ ਸੌ ਕਿਸਾਨ ਕੋਆਪਰੇਟਿਵ ਬੈਂਕ ਸਮਰਾਲਾ ਵਿੱਚ ਆਪਣਾ ਪੈਸਾ ਜਮ੍ਹਾਂ ਕਰਵਾਉਣ ਜਾਂ ਕਢਵਾਉਣ ਲਈ ਪਹੁੰਚੇ। ਮਈ ਮਹੀਨੇ ਅੱਤ ਦੀ ਗਰਮੀ ਵਿੱਚ ਬੈਂਕ ਦੇ ਨਾ ਤਾਂ ਏਸੀ ਚੱਲ ਰਹੇ ਸੀ ਤੇ ਨਾ ਪੱਖੇ ਚੱਲ ਰਹੇ ਸੀ। ਜ਼ਿਆਦਾਤਰ ਬਜ਼ੁਰਗ ਕਿਸਾਨ ਗਰਮੀ ਨਾਲ ਲੱਥਪੱਥ ਲਾਈਨਾਂ ਵਿੱਚ ਖੜੇ ਆਪਣੇ ਨੰਬਰ ਦੀ ਉਡੀਕ ਕਰ ਰਹੇ ਸੀ। ਬੈਂਕ ਵਿੱਚ ਕਿਸਾਨਾਂ ਦੇ ਪੀਣ ਲਈ ਠੰਡੇ ਪਾਣੀ ਦਾ ਪ੍ਰਬੰਧ ਨਹੀਂ ਸੀ। ਬੈਂਕ ਦਾ ਵਾਟਰ ਕੂਲਰ ਖਰਾਬ ਸੀ ਅਤੇ ਉਸ ਵਿੱਚ ਪਾਣੀ ਵੀ ਗੰਦਾ ਸੀ, ਜਿਸ ਨੂੰ ਦੇਖ ਕੇ ਕਿਸਾਨ ਭੜਕ ਗਏ। ਕਿਸਾਨ ਆਪਣੀ ਪਿਆਸ ਬੁਝਾਉਣ ਲਈ ਬੈਂਕ ਦੇ ਬਾਹਰ ਲੱਗੀ ਹੋਈ ਟੂਟੀ ਵਿੱਚੋਂ ਟੈਂਕੀ ਦਾ ਗਰਮ ਪਾਣੀ ਪੀਣ ਲਈ ਮਜਬੂਰ ਸੀ। ਕਿਸਾਨਾਂ ਨੇ ਬੈਂਕ ਵੱਲੋਂ ਕੀਤੇ ਗਏ ਪ੍ਰਬੰਧਾਂ ਤੇ ਜੰਮ ਕੇ ਭੜਾਸ ਕੱਢੀ।
ਕੀ ਨਾਮ ਜੀ?
ਹਾਂਜੀ, ਸੁਖਦੀਪ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਪਿੰਡ ਬੋਹਾਪੁਰ ਜੀ।
ਅਹ ਕੀ ਮਸਲਾ ਕੀ ਹੈ?
ਮਸਲਾ ਸਰ, ਤੁਸੀਂ ਦੇਖ ਹੀ ਸਕਦੇ ਹੋ, ਕੋਈ ਏਸੀ ਨਹੀਂ ਚੱਲ ਰਿਹਾ, ਕੋਈ ਪੱਖਾ ਨਹੀਂ ਚੱਲ ਰਿਹਾ, ਕੋਈ ਪਾਣੀ ਦਾ ਪ੍ਰਬੰਧ ਹੈ ਨਹੀਂ ਜੀ। ਤੇ ਜਿੰਨੇ ਵੀ ਬਜ਼ੁਰਗ ਨੇ ਸਾਰੇ ਜੀ, ਤੇ ਉਹ ਗਰਮੀ ਦਾ ਪਰੇਸ਼ਾਨ ਨੇ ਜੀ।
ਤੇ ਤੁਸੀਂ ਇਹਦੇ ਵਾਸਤੇ ਬੈਂਕ ਅਧਿਕਾਰੀ ਨਾਲ ਗੱਲ ਕੀਤੀ ਹੈ?
ਨਹੀਂ, ਕਰੀ ਤਾਂ ਨਹੀਂ, ਸਿਕਿਉਰਿਟੀ ਗਾਰਡ ਨਾਲ ਕਰੀ ਸੀਗੀ, ਉਹ ਸਿਰਫ ਇੱਕ ਗੇ- ਗੇਟ ਖੋਲਿਆ ਜ਼ਰੂਰ ਜੀ।
ਲਾਈਟ ਹੈਗੀ ਹੈ?
ਲਾਈਟ ਹੈਗੀ ਆ ਜੀ।
ਤੇ ਕੀ ਕਾਰਨ ਹੋ ਸਕਦਾ ਬੰਦ ਹੋਣ ਦਾ ਇਹਦੇ ਪਿੱਛੇ?
ਇਹਨੂੰ ਖਰਾਬੀ ਆ ਨਾ ਜੀ, ਕ- ਕਰਵਾ ਨਹੀਂ ਰਹੇ, ਪਤਾ ਵੀ ਸੀਜ਼ਨ ਆ ਰਿਹਾ ਜੀ, ਜ਼ਿਮੀਂਦਾਰਾਂ ਨੇ ਬੈਂਕ ਦੇ ਲੈਣ ਦੇਣ ਕਰਨਾ ਜੀ।
ਹਰ ਸਾਲ ਇਹ ਸੀ ਧਾਨ ਦੀ ਆਉਂਦੇ ਵੀ ਜ਼ਿਮੀਂਦਾਰ ਹਰ ਸਾਲ ਇਹ ਸਮੱਸਿਆ
ਹਰ ਸਾਲ ਹੀ ਹੁੰਦੇ ਨੇ। ਪਾਣੀ ਦਾ ਪ੍ਰਬੰਧ ਪਹਿਲਾਂ ਵੀ ਨਹੀਂ ਸੀਗਾ ਜੀ ਤੇ ਹੁਣ ਵੀ ਨਹੀਂ ਹੈਗਾ, ਦੇਖ ਲਓ ਤੁਸੀਂ ਜਾ ਕੇ। ਵਾਟਰ ਹਾਂਜੀ, ਆ ਰਹੀ ਆ ਜੀ।
ਲਗ- ਲਗਾਤਾਰ ਸਮੱਸਿਆ ਆ ਰਹੀ ਹੈ।
ਪੱਖੇ, ਜਿੰਨੇ ਵੀ ਪੱਖੇ ਨੇ ਜੀ, ਐਡੀ ਵੱਡੀ ਬੈਂਕ ਆ, ਤਿੰਨ ਪੱਖੇ ਚੱਲ ਰਹੇ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ ਲੱਗੇ ਕਿੰਨੇ ਬੈਂਕ ਹੈ?
ਅਸੀਂ ਇਹ ਕਹਿੰਦੇ ਆ ਵੀ ਮਤਲਬ ਏਸੀ ਚੱਲਣ ਜੀ, ਪੱਖੇ ਚੱਲਣ ਜੀ, ਕੋਈ ਪ- ਕਿਸਾਨਾਂ ਨੂੰ ਦਿੱਕਤ ਨਾ ਆਵੇ ਜੀ, ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜੀ।
ਕਿੰਨਾ ਕੁ ਜ਼ਿਮੀਂਦਾਰ ਅੰਦਰ ਇਸ ਟਾਈਮ?
ਹੈਗਾ ਜੀ ਘੱਟੋ ਘੱਟ ਦੋ ਸੌ ਡੇਢ ਗੇੜ ਹੈਗਾ ਜੀ, ਡੇਢ ਸੌ ਦੇ।
ਕਿਆ ਜਿਹਾ ਮਾਹੌਲ ਕਿਆ ਜਾਂਦਾ?
ਮਾਹੌਲ ਤੁਸੀਂ ਦੇਖ ਹੀ ਲਿਆ, ਗਰਮੀ ਕਿੰਨੀ ਆ ਜੀ, ਹੁਮਸ ਕਿੰਨੀ ਆ ਜੀ। ਹਾਂਜੀ।
ਕੀ ਨਾ ਜੀ?
ਮੈਨੂੰ ਪਵਿੱਤਰ ਸਿੰਘ ਹੈ ਜੀ।
ਅਹ ਕੀ ਮਸਲਾ ਕੀ ਹੈ ਤੁਸੀਂ ਬੈਂਕ ਬਾਰੇ?
ਮਸਲਾ ਹੈ ਜੀ, ਬੈਂਕ ਦੇ ਵਿੱਚ ਆਇਆ, ਇੱਕ ਤਾਂ ਜਿਹੜੀ ਮਤਲਬ ਪੇਮੈਂਟ ਹੋਈ ਉਹ ਬੜੀ ਲੇਟ ਹੋਈ ਆ। ਇਹਨਾਂ ਨੇ ਲੇਟ ਹੋਣ ਦੇ ਬਾਵਜੂਦ ਵੀ ਪਰ ਬੈਂਕ ਦੇ ਵਿੱਚ ਜਿਹੜੇ ਪੱਖੇ ਨੇ ਜਾਂ ਏਸੀ ਨੇ ਜਾਂ ਪਾਣੀ ਦਾ ਪ੍ਰਬੰਧ ਆ ਜਾਂ ਲੈਟਰਿਨ ਬਾਥਰੂਮ, ਕੋਈ ਵੀ ਇਹਨੇ ਆਪਣਾ ਮਤਲਬ ਚੰਗੀ ਤਰ੍ਹਾਂ ਹੱਲ ਨਹੀਂ ਕੀਤਾ ਹੁਣ ਤੱਕ। ਜਿਹੜੇ ਜ਼ਿਮੀਂਦਾਰ ਨੇ, ਘੱਟੋ ਘੱਟ ਸੌ ਡੇਢ ਸੌ ਜ਼ਿਮੀਂਦਾਰ ਅੰਦਰ, ਬੈਂਕ 'ਚ ਹੁਮਸ ਬਹੁਤ ਆ। ਇਹਦੇ ਨਾਲ ਕੋਈ ਸਾਹ ਦਾ ਮਰੀਜ਼ ਆ ਬੰਦਾ, ਉਹ ਮਰ ਸਕਦਾ, ਉਹਨੂੰ ਅਟੈਕ ਆ ਸਕਦਾ ਜਾਂ ਕੋਈ ਹਾਰਟ ਦਾ। ਬਜ਼ੁਰਗ ਆਉਂਦੇ ਨੇ ਇੱਥੇ ਔਰ ਜ਼ਿਮੀਂਦਾਰ ਬੜੇ ਪਰੇਸ਼ਾਨ ਨੇ ਗੱਲ ਤੋਂ।
ਏਸੀ ਵੀ ਚੱਲ ਰਿਹਾ?
ਨਹੀਂ, ਬਿਲਕੁਲ ਨਹੀਂ।
ਬੈਂਕ ਕਿਹੜੀ ਹੈ ਜੀ?
ਇਹ ਇਹ ਹੈਗੀ ਆ ਸੈਂਟਰ ਕੋਆਪਰੇਟਿਵ ਬੈਂਕ ਆ ਜੀ।
ਤੁਸੀਂ ਇਹਦੀ ਸ਼ਿਕਾਇਤ ਕੀਤੀ ਹੋਣੀ ਤੋਂ?
ਮੈਨੇਜਰ ਦਾ ਪਤਾ ਹੀ ਨਹੀਂ ਹੁੰਦਾ, ਉੱਥੇ ਲੋਕ ਕਹਿੰਦੇ ਨੇ ਰੌਲਾ ਪੈਂਦਾ ਬਹੁਤ ਜ਼ਿਆਦਾ।
ਕਿਸੇ ਨਾਲ ਹੋਰ ਗੱਲ ਹੋ ਰਹੀ ਬੈਂਕ ਅਧਿਕਾਰੀ ਮੇਰੇ
ਹਾਂ, ਤੁਸੀਂ ਮੈਨੇਜਰ ਸਾਹਿਬ ਨਾਲ ਗੱਲ ਕਰ ਸਕਦੇ ਹੋ ਆਪ ਵੀ, ਦੱਸੋ ਜੀ ਇਹਦਾ ਹੱਲ ਕੀ।
ਕਹਿਣਾ ਕੀ ਚਾਹੁੰਦੇ ਹੋ ਉਹਨੂੰ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਇੱਥੇ ਪ੍ਰਬੰਧ ਪੂਰਾ ਹੋਣਾ ਚਾਹੀਦਾ, ਪੱਖੇ ਹੋਣੇ ਚਾਹੀਦੇ ਨੇ, ਏਸੀ ਹੋਣੇ ਚਾਹੀਦੇ ਨੇ। ਜ਼ਿਮੀਂਦਾਰ ਚਲੋ ਵਿਆਜ ਦੇ ਰਿਹਾ, ਪੇਮੈਂਟਾਂ ਕਰ ਰਿਹਾ, ਜ਼ਿਮੀਂਦਾਰ ਦੀ ਸਹੂਲਤ ਲਈ ਇੱਥੇ ਹੋਣਾ ਚਾਹੀਦਾ ਸਭ ਕੁਝ।
ਪਹਿਲਾਂ ਪਹਿਲਾਂ ਵੀ ਹੈ, ਉਦੋਂ ਵੀ ਇਸ ਤਰ੍ਹਾਂ ਦੀ, ਅੱਜ ਹੀ ਦੇਖਣ ਨੂੰ ਮਿਲਿਆ?
ਨਹੀਂ, ਇਹ ਅਸੀਂ ਤਾਂ ਪਹਿਲਾਂ ਸੀਜ਼ਨ ਆ ਦੇਖਿਆ।
ਹਰਬੰਸ ਕੌਰ।
ਕਿਹੜਾ ਪਿੰਡ ਹੈ?
ਅਟਾਲਾ ਜੀ।
ਕੀ ਕਹਿਣਾ ਚਾਹੁੰਦਾ ਬੈਂਕ ਤੇ?
ਅਸੀਂ ਬੈਂਕ 'ਚ ਆਏ ਸੀ ਜੀ, ਸਾਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ। ਹੁਣ ਕਹਿੰਦੇ ਵੀ ਕੱਲ ਨੂੰ ਮਿਲਣਗੇ, ਅੱਜ ਨਹੀਂ ਮਿਲਣੇ ਹੈਗੇ।
ਹੋਰ ਕੀ ਸਮੱਸਿਆ ਆ ਰਹੀ ਹੈ ਬੈਂਕ?
ਸਮੱਸਿਆ ਹੁਣ ਦੇਖ ਲਓ ਤੁਸੀਂ, ਨਾ ਪੱਖੇ ਆ ਨਾ ਪਾਣੀ ਆ, ਬੁਰਾ ਹਾਲ ਆ ਇੱਥੇ, ਨਾ ਏਸੀ ਚੱਲਦਾ।
ਅੰਦਰ ਕਿੰਨਾ ਕੁ ਰਸ਼ ਹੈ ਇਸ ਟਾਈਮ?
ਰਸ਼ ਬਹੁਤ ਆ, ਦੋ ਤਿੰਨ ਸੌ ਬੰਦਾ ਹੋਊਗਾ।
ਕੱਦੇ ਕੇ ਬੈਠੇ ਹੋ ਤੁਸੀਂ?
ਅਸੀਂ ਕੱਦੇ ਬੈਠੇ ਹਾਂ ਜੀ।
ਗਰਮੀ ਲੱਗ ਰਹੀ ਹੈ?
ਗਰਮੀ ਤਾਂ ਲੱਗਦੀ ਹੈ, ਹੁਣ ਗਰਮੀ ਮਾਰੇ ਬਾਹਰ ਨਿਕਲੇ ਆ।
ਪਾਣੀ ਮਿਲਿਆ ਜੀ?
ਆ, ਪਾਣੀ ਪੀਣਾ, ਹੋਰ ਪਾਣੀ ਦਾ ਤਰਸੇ ਪਏ ਆ। ਹਾਂ, ਟੂਟੀ ਤੋਂ ਪੀਵਾਂਗੇ ਹੁਣ, ਹੋਰ ਕੀ ਕਰਨਾ।
ਅੰਦਰ ਪ੍ਰਬੰਧ ਹੈ ਨਹੀਂ?
ਨਾ ਜੀ, ਕੋਈ ਪ੍ਰਬੰਧ ਨਹੀਂ ਹੈਗਾ।
ਕੀ ਨਾ ਜੀ?
ਖੁਸ਼ਪ੍ਰੀਤ ਸਿੰਘ ਜੀ।
ਬੈਂਕ ਜੀ ਤੁਹਾਡੀ?
ਬ੍ਰਾਂਚ ਮੈਨੇਜਰ ਬੀਓ ਸਮਰਾਲਾ।
ਜ਼ਿਮੀਂਦਾਰਾਂ ਦਾ ਫੋਨ ਆਇਆ ਕਿ ਉਹ ਬੰਦੇ ਜਿਹੜੇ ਲਾਈਟ ਨੂੰ ਲੈ ਕੇ ਪੱਖੇ ਨਹੀਂ ਚੱਲਦੇ, ਏਸੀ ਨਹੀਂ ਚੱਲਦੇ, ਪਾਣੀ ਨਹੀਂ ਹੈ, ਕੀ ਕਹਿਣਾ ਚਾਹੁੰਦੇ?
ਹਾਂਜੀ ਸਰ। ਸਰ, ਸਾਰਾ ਕੁਝ ਚੱਲਦਾ, ਪਾਣੀ ਦਾ ਖਾਸ ਪ੍ਰਬੰਧ ਆ। ਜਿਹੜੇ ਵੀ ਜ਼ਿਮੀਂਦਾਰ ਨੇ ਪਾਣੀ ਪੀਣਾ, ਸਾਤੋਂ ਮੰਗ ਲਵੇ, ਸਾਡੇ ਕੋਲ ਸਟਾਫ ਮੁਹੱਈਆ ਸੀ, ਉਹਨਾਂ ਨੂੰ ਪਹੁੰਚਦਾ ਕਰਾਂਗੇ ਜੀ।
ਪਰ ਅਸੀਂ ਹੁਣ ਦੇਖਿਆ ਜੀ, ਤੁਹਾਡਾ ਵਾਟਰ ਕੂਲਰ ਤੇ ਪਾਣੀ ਹੈ ਨਹੀਂ।
ਨਹੀਂ, ਵਾਟਰ ਸਾਡਾ ਜੀ ਅੰਦਰ ਕੂਲਰ ਲੱਗਿਆ ਹੋਇਆ।
ਜ਼ਿਮੀਂਦਾਰਾਂ ਵਾਸਤੇ ਕਹਿ ਰਹੇ ਹਾਂ ਜੀ।
ਨਹੀਂ ਸਰ, ਜ਼ਿਮੀਂਦਾਰਾਂ ਦੇ ਪੱਖੇ ਚ ਸਰ, ਪੱਖੇ ਵੀ ਚ- ਇੱਕ ਦੋ ਪੱਖੇ ਖਰਾਬ ਨੇ ਸਰ, ਮੈਂ ਤੁਹਾਡੀ ਨਾਲ ਸਹਿਮਤ ਹਾਂ, ਪਰ ਏਸੀ ਚੱਲਦੇ ਆ। ਲੋਕਾਂ ਦਾ ਅੱਧ ਕ- ਗੱਲ ਤਾਂ ਸੁਣ ਲਓ ਜੀ ਸਰ, ਲੋਕਾਂ ਦਾ ਹੁੰਮਸ ਇੰਨਾ ਕਿ ਬੰਦੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਨੇ। ਕੱਲ ਤੋਂ ਬਾਰੀਆਂ ਸੁਸਾਇਟੀਆਂ ਨੇ ਬੰਦ ਦਿੱਤੀਆਂ ਜਾਣਗੀਆਂ ਜੀ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ।
ਪਰ ਅੱਜ ਅੱਜ ਦੀ ਜੋ ਸਮੱਸਿਆ ਇਹਨਾਂ ਜ਼ਿਮੀਂਦਾਰ ਜੋ ਬਜ਼ੁਰਗ ਨੇ ਉਰੇ, ਕੋਈ ਪ੍ਰੋਬਲਮ ਆ ਗਈ ਕਿਸੇ ਨੂੰ?
ਅੱਜ- ਸਰ, ਮੈਂ- ਸਰ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀਰੇ, ਇਸ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ। ਕੱਲ ਤੋਂ ਅੱਜ ਸੁਸਾਇਟੀਆਂ ਨੇ ਇੱਕ ਦਮੇ ਰਸ਼ ਕਰਤਾ, ਸਾਰੇ ਸੈਕਟਰੀ ਆ ਗਏ, ਕਿਉਂਕਿ ਹੱਦ ਕਰਦੇ ਥੋੜੇ ਜਿਹੀ ਮਤਲਬ ਹੋ ਗਏ ਸੀ ਲੇਟ, ਉਹਦੇ ਕਰਕੇ ਹੀ ਸਾਰੀਆਂ ਸਾਡੀਆਂ ਇਕੱਠੀਆਂ ਹੋਣ ਨਾਲ ਇੱਥੇ ਚੌਵੀ ਐਗਰੀਕਲਚਰ ਸੁਸਾਇਟੀਆਂ ਲੱਗਦੀਆਂ ਨੇ, ਜਿਹਦਾ ਘੱਟੋ ਘੱਟ ਜੀ ਪੰਜ ਛੇ ਹਜ਼ਾਰ ਮੈਂਬਰ ਆ। ਦੇਖੋ ਤੁਸੀਂ, ਪੰਜਾਬ ਦੀ ਸਭ ਤੋਂ ਵੱਡੀ ਬ੍ਰਾਂਚ ਹੈ ਜੀ ਸਮਰਾਲਾ ਬ੍ਰਾਂਚ ਆ, ਇੱਥੇ ਸਾਰਿਆਂ ਨਾਲੋਂ ਵੱਧ ਮੈਂਬਰ ਨੇ। ਇਹ ਸਾਰੇ ਸੈਕਟਰੀ ਸਾਹਿਬ ਬੈਠੇ ਨੇ, ਇਹਨਾਂ ਤੋਂ ਪੁੱਛ ਲਓ।
ਡੇ ਵਾਈਜ਼ ਕਿਉਂ ਨਹੀਂ ਬੁਲਾਇਆ ਜਾ ਰਿਹਾ, ਇਕੱਠਾ ਕਿਉਂ?
ਅੱਜ ਹੀ ਇਹਨਾਂ ਦਾ ਡਿਸੀਜਨ ਲਿਆ ਜੀ, ਕੱਲ ਤੋਂ ਡੇ ਵਾਈਜ਼ ਹੋ ਜਾਊਗਾ। ਕੋਈ ਸੀ ਵੀ ਜ਼ਿਮੀਂਦਾਰ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਊਗੀ, ਨਾ ਏਸੀ ਠੰਡਾ ਠੰਡ ਦੇ ਵਿੱਚ ਰਹਿਣਗੇ। ਹਾਂ, ਮੇਰੇ ਕੋਲ ਤਿੰਨ ਚਾਰ ਜ਼ਿਮੀਂਦਾਰ ਆਏ ਨੇ, ਮੈਂ ਉਹਨਾਂ ਦੇ ਪਹਿਲ ਦੇ ਆਧਾਰ ਤੇ ਕਾਪੀਆਂ ਕੱਢਤੀਆਂ, ਉਹ ਲੈ ਕੇ ਚਲੇ ਗਏ।
ਇੱਕ ਮਾਤਾ ਜੀ ਵੀ ਮਿਲੇ ਨੇ ਜਿਹਨਾਂ ਨੇ ਕਿਹਾ ਸਾਨੂੰ ਅੱਜ ਗਿਆਰਾਂ ਵਜੇ ਬੁਲਾਇਆ ਸੀ, ਪਰ ਫਿਰ ਅੱਜ ਮੈਨੂੰ ਕੱਲ ਭੇਜਿਆ ਜਾ ਰਿਹਾ, ਕੀ ਕਾਰਨ ਹੈ?
ਕਿਹੜੇ ਮਾਤਾ ਜੀ? ਮੇਰੇ ਕੋਲ ਤਾਂ ਕੋਈ ਕੋਈ ਨਹੀਂ ਆਇਆ, ਪਹੁੰਚਦੇ ਕਰੋ ਜੀ ਮੇਰੇ ਤੱਕ ਉਹਨਾਂ ਨੂੰ।
ਤੇ ਉਹ ਕੀ ਕਹਿੰਦੇ, ਤੁਹਾਡੇ ਕੋਲ ਸਾਰੇ ਪ੍ਰਬੰਧ ਪੁਖਤਾ ਨੇ ਜੀ?
ਹਾਂਜੀ ਹਾਂਜੀ, ਅਸੀਂ ਸਾਰੇ ਪ੍ਰਬੰਧ ਕੱਲ ਤੋਂ ਅਸੀਂ ਬਾਰੀ ਵੱਧਦੇ ਨੇ। ਅੱਜ ਤਾਂ ਥੋੜਾ ਜ਼ਿਮੀਂਦਾਰ ਦਾ ਅਚਾਨਕ ਸਾਈਡੀਆਂ ਨੇ ਐਮਸੀਐਲ ਪਾਸ ਹੋਣ ਦੇ ਨਾਲ ਹੀ ਇਕੱਠਾ ਰਸ਼ ਪੈ ਗਿਆ। ਇਹ ਸੈਕਟਰੀ ਸਾਹਿਬ ਬੈਠੇ, ਇਹਨਾਂ ਤੋਂ ਵੀ ਪੁੱਛ ਲਓ, ਕੱਲ ਤੋਂ ਪੁਖਤਾ ਪ੍ਰਬੰਧ ਹੋਣਗੇ ਜੀ ਇਸ ਸੰਬੰਧੀ।
प्रॉपर्टी बेचने और खरीदने के लिए संपर्क करें फेयर डील प्रॉपर्टीज।